ਕਰਤਾਰਪੁਰ ਦੇ ਮੁਹੱਲਾ ਰਿਸ਼ੀ ਨਗਰ ਦੇ ਭਗਵਾਨ ਸ਼੍ਰੀ ਵਾਲਮੀਕੀ ਮੰਦਿਰ ਵਿਖੇ ਵਾਲਮੀਕ ਅਤੇ ਮਜ਼੍ਹਬੀ ਭਾਈਚਾਰੇ ਦੀ ਸੂਬਾ ਪੱਧਰੀ ਮੀਟਿੰਗ ਉਲੀਕੀ ਗਈ, ਜਿਸ ਤੇ ਸਮੁੱਚੇ ਪੰਜਾਬ ਤੋਂ ਸਮਾਜ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ। ਇਹ ਮੀਟਿੰਗ ਪਦਮ ਸ਼੍ਰੀ ਅਤੇ ਰਾਜ ਗਾਇਕ ਹੰਸਰਾਜ ਹੰਸ ਦੀ ਅਗਵਾਈ 'ਚ ਹੋਈ। ਸਭ ਤੋਂ ਪਹਿਲਾਂ ਮੌਜੂਦ ਲੋਕਾਂ ਨੇ ਭਾਰਤ ਰਤਨ ਡਾਕਟਰ BR Ambedkar ਜੀ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਮੀਟਿੰਗ 'ਚ ਮੁੱਖ ਤੌਰ ਤੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਮੌਜੂਦਾ ਹਾਲਾਤਾਂ ਦੇ ਭਵਿੱਖ ਬਾਰੇ ਵਿਚਾਰ ਚਰਚਾ ਕੀਤੀ। ਇਸ ਤੋਂ ਇਲਾਵਾ ਦੁਆਬਾ ਜ਼ੋਨ ਵਾਲਮੀਕ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਨੂੰ ਪੰਜਾਬ ਪੱਧਰ ਤੇ ਬਣਾਉਣ ਦਾ ਫੈਸਲਾ ਕੀਤਾ ਗਿਆ ਅਤੇ ਕੁਲਵੰਤ ਭੰਡਾਰੀ ਨੂੰ ਐਸੋਸੀਏਸ਼ਨ ਪੰਜਾਬ ਦਾ ਚੇਅਰਮੈਨ ਥਾਪਿਆ ਗਿਆ।
ਇਹਦੇ 'ਚ ਮਕਸਦ ਇਹਦਾ ਇਹੀ ਸੀ ਕਿ ਪੂਰੇ ਪੰਜਾਬ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਪ੍ਰੋਮੀਨੈਂਟ ਲੀਡਰ ਸਹਿਬਾਨ ਓਨਲੀ, ਪਬਲਿਕ ਨਹੀਂ, ਸੰਗਤ ਨਹੀਂ, ਵਰਕਰ ਦੂਸਰੇ ਨਹੀਂ, ਜਿਹੜੇ ਅਹੁਦੇਦਾਰ ਹੈ, ਉਹਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸਹਿਬਾਨ, MLA ਸਹਿਬਾਨ, ਪੰਜਾਬ ਮਹਿਲਾ ਵਿੰਗ ਦੇ ਪ੍ਰਧਾਨ, ਜਿੰਨੇ ਵੀ ਲੀਡਰ ਆ ਵਾਲਮੀਕ ਮਜ਼੍ਹਬੀ ਸਮਾਜ ਦੇ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੀ ਬਾਹਰ ਪਾਰਟੀ ਦਾ ਪ੍ਰਚਾਰ ਕਰਨ ਗਏ ਹੋਏ ਸਨ, ਮੇਰੀ ਉਹ ਇੱਥੇ ਡਿਊਟੀ ਲਾ ਗਿਆ ਸੀ ਕਿ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਚੇਤਨਾ ਜੀ, ਇੱਕ ਜਾਗਰੂਕ ਜਿਹਾ ਕਰਨਾ 2017 ਮਿਸ਼ਨ ਲਈ, ਤਾਂ ਕਿ ਕਾਂਗਰਸ ਦੀ ਸਰਕਾਰ ਆਵੇ ਔਰ ਕਾਂਗਰਸ ਸ਼ਾਨੋ ਸ਼ੌਕਤ ਨਾਲ ਜਿੱਤੇ ਔਰ ਕੈਪਟਨ ਅਮਰਿੰਦਰ ਸਿੰਘ ਜੀ ਉਹਦੇ ਚੀਫ ਮਿਨਿਸਟਰ ਬਣ।
ਕਿੰਨੀਆਂ ਸੀਟਾਂ ਦੀ ਮੰਗ ਕੀਤੀ ਹੈ ਆਪਣੇ ਵਾਲਮੀਕੀ ਸਮਾਜ ਨੇ?
ਜਿੰਨੀਆਂ ਬਣਦੀਆਂ, ਜਿੰਨਾ ਬਣਦੀਆਂ ਨਾ।
ਉਹਦਾ ਫਿਰ ਵੀ ਮਤਲਬ ਕੋਈ ਤੈਅ ਹੋਊਗਾ ਮਤਲਬ
ਫੋਰ ਐਗਜ਼ਾਮਪਲ, ਜੇ ਟੋਟਲ 34 ਆ ਤੇ 17 ਦੇ ਦੇਣ। ਅਸੀਂ ਕਿਸੇ ਦਾ ਹੱਕ ਨਹੀਂ ਮਾਰਨਾ, ਸਾਡਾ ਤਾਂ ਮਿਲ ਜਾਏ। ਪਿਛਲੀ ਵਾਰੀ ਇੱਕ ਵੀ ਸੀਟ ਨਹੀਂ ਮਿਲੀ ਸੀ, ਪਿਛਲੀ ਵਾਰੀ ਇੱਕ ਸੀਟ ਵੀ ਨਹੀਂ ਸੀ ਮਿਲੀ, ਪਿਛਲੀ ਵਾਰੀ ਇੱਕ। ਹਾਂਜੀ ਹਾਂਜੀ, ਕਿੰਨੀਆਂ ਟੋਟਲ? 34।
34 17, ਬਾਬਾ ਜੀ 23।
ਹਾਂਜੀ, ਮਤਲਬ ਅਸੀਂ ਕਹਿੰਦੇ ਬਣਦਾ ਹਿੱਸਾ ਵਾਲ।
ਬਾਬਾ ਜੀ 23। ਮੈਂ ਹੰਸਰਾਜ ਹੰਸ ਜੀ ਦਾ ਕਰਤਾਰਪੁਰ ਸ਼ਹਿਰ ਵਿਖੇ ਆਉਣ ਵਿਖੇ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਸਾਰੇ ਕਰਤਾਰਪੁਰ ਸ਼ਹਿਰ ਵਾਸੀਆਂ ਵੱਲੋਂ, ਦੁਆਬਾ ਜ਼ੋਨ ਵੈਲਫੇਅਰ ਐਸੋਸੀਏਸ਼ਨ ਵੱਲੋਂ, ਆਪਣੀ ਵੱਲੋਂ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਆਏ ਔਰ ਸਾਨੂੰ ਸੰਬੋਧਨ ਕੀਤਾ। ਜੋ ਜੋ ਉਹਨਾਂ ਨੇ ਗੱਲਾਂ ਕਹੀਆਂ, ਜੋ ਜੋ ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤੇ ਹੈ, ਸਾਰੀ ਦੀ ਸਾਰੀ ਕੌਮ ਆਉਣ ਵਾਲੇ ਸਮੇਂ ਵਿੱਚ ਹਰ ਹਾਲਤ ਉਹਨਾਂ ਦੇ ਇੱਕ ਇੱਕ ਲਫ਼ਜ਼ ਤੇ ਪੂਰੀ ਉਤਰੇਗੀ ਔਰ ਉਹਨਾਂ ਦੀ ਲੀਡਰਸ਼ਿਪ ਥੱਲੇ ਉਹਨਾਂ ਦੀਆਂ ਹੁਕਮਾਂ ਮੁਤਾਬਕ ਆਉਣ ਵਾਲੇ ਸਮੇਂ 'ਚ ਪੂਰੀ ਤਰ੍ਹਾਂ ਕੰਮ ਕਰੇਗੀ, ਤਾਂ ਕਿ ਕਾਂਗਰਸ ਦੀ ਸਰਕਾਰ 2017 ਵਿੱਚ ਬਣ ਸਕੇ।
ਨਕੋਦਰ।